ਜੀ ਜੀ,
ਪੈਲਸ ਈਡਨ ਗਾਰਡਨ, ਉਹ ਵੀ ਮੇਰਾ ਬਣਿਆ ਹੋਇਆ ਵਿਦ ਮਟੀਰੀਅਲ ਟੋਟਲ ਕੰਪਲੀਟ।
ਠੀਕ ਹੈ ਜੀ।
ਦਸ ਮਹੀਨਿਆਂ ਦੇ ਵਿੱਚ ਅਸੀਂ ਉਹ ਤਿਆਰ ਕਰਤਾ ਸੀ ਪੈਲਸ। ਚਾਰ ਮੰਜ਼ਲੀ ਬਿਲਡਿੰਗ ਬਣ ਰਹੀ ਹੈ ਇਹ। ਨੌ ਮਹੀਨਿਆਂ ਦੇ ਵਿੱਚ ਅਸੀਂ ਇਹ ਕੰਮ ਕੰਪਲੀਟ ਕਰਕੇ ਦੇਣਾ, ਸਿਰਫ ਨੌ ਮਹੀਨਿਆਂ ਦੇ ਵਿੱਚ।
ਸਿਰਫ ਨੌ ਮਹੀਨਿਆਂ ਦੇ ਵਿੱਚ
ਇਹ ਬ੍ਰਾਂਡਡ ਵਰਤੀ ਜਾਂਦੇ ਸਾਡੇ ਕੋਲ, ਨੌਨ ਬ੍ਰਾਂਡਡ ਦਾ ਕੋਈ ਕੰਮ ਨਹੀਂ।
ਜੀ।
ਲੈਂਟਰ 'ਚ ਪਾਈਪ ਨਹੀਂ ਪਾਈ ਕੋਈ ਵੀ।
ਠੀਕ ਹੈ ਜੀ,
ਹਾਂਜੀ ਹਾਂਜੀ, ਉਹਦੇ ਨਾਲ ਛੱਤ ਕਮਜ਼ੋਰ ਹੁੰਦੀ ਆ।
ਅਸੀਂ ਕਮਰਸ਼ੀਅਲ ਦੇ ਨਾਲ ਨਾਲ ਰੈਜ਼ੀਡੈਂਸ਼ੀਅਲ ਵੀ ਬਣਾਉਣੇ ਆ।
ਠੀਕ ਹੈ ਜੀ। ਘਰਾਂ ਦਾ ਵੀ ਕੰਮ ਕਰਦੇ ਜੀ।
ਹਾਂਜੀ, ਘਰਾਂ ਦੇ ਵੀ ਕੰਮ ਕਰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਉਹ ਤਜਰਬੇਕਾਰ ਬਿਲਡਰ ਲੈ ਕੇ ਆਏ ਆ ਜਿਹੜਾ ਕਮਰਸ਼ੀਅਲ ਬਿਲਡਿੰਗਾਂ ਦਾ ਕੰਮ ਕਰਦੇ ਨੇ ਤੇ ਬਹੁਤ ਸੋਹਣੇ ਤਰੀਕੇ ਨਾਲ ਬਣਾਉਂਦੇ ਨੇ। ਸਾਡੇ ਮਾਨਸਾ ਦੇ ਵਿੱਚ ਲਗਭਗ ਜਿੰਨੇ ਵੀ ਹਾਈ ਸਟੈਂਡਰਡ ਦੇ ਹਸਪੀਟਲ ਬਣੇ ਹੋਏ ਨੇ, ਮੈਰਿਜ ਪੈਲਸ ਬਣੇ ਆ, ਉਹਨਾਂ ਦਾ ਕੰਮ ਸਾਰਾ ਹੀ ਇਹਨਾਂ ਨੇ ਕੀਤਾ ਹੋਏਗਾ ਤੇ ਬਹੁਤ ਵੱਡਾ ਤਜਰਬਾ। ਤੇ ਮੇਨ ਗੱਲ ਕੀ ਹੁੰਦੀ, ਜਿਵੇਂ ਆਪਾਂ ਘਰ ਦਿਖਾਉਣੇ ਆ, ਪਰ ਆਪਾਂ ਨੂੰ ਕਮਰਸ਼ੀਅਲ ਜਦੋਂ ਬਿਲਡਿੰਗ ਬਣਾਉਣੀ ਹੁੰਦੀ ਆ ਉਦੋਂ ਆਪਾਂ ਨੂੰ ਬਹੁਤ ਸਾਰੀਆਂ ਰਿਕੁਆਇਰਮੈਂਟਾਂ ਅਲੱਗ ਪੈਂਦੀਆਂ ਨੇ, ਜਿਵੇਂ ਕਿ ਪਾਰਕਿੰਗ ਆ ਗਈ ਜਾਂ ਅੰਦਰ ਹਸਪੀਟਲ ਦੇ ਹਿਸਾਬ ਨਾਲ ਆਪਾਂ ਨੂੰ ਰੂਮ, ਵਾਸ਼ਰੂਮ ਤੇ ਜੋ ਵੀ ਡਾਕਟਰ ਦੀ ਰਿਕੁਆਇਰਮੈਂਟ ਦੀ ਉਹਦੇ ਹਿਸਾਬ ਨਾਲ ਚੀਜ਼ਾਂ ਬਣਾਉਣੀਆਂ ਪੈਂਦੀਆਂ ਨੇ। ਸਾਰੀ ਗੱਲਬਾਤ ਕਰਾਂਗੇ ਵੀ ਇਸ ਬਿਲਡਿੰਗ ਦੇ ਵਿੱਚ ਕੀ ਕੀ ਵੱਖਰਾ ਕੀਤਾ ਹੈਗਾ, ਤੇ ਜੇਕਰ ਤੁਸੀਂ ਵੀ ਕੋਈ ਕਮਰਸ਼ੀਅਲ ਆਪਣਾ ਕੰਮ ਕਰਾਉਣਾ ਚਾਹੁੰਦੇ ਹੋ, ਸਾਰਾ ਉਹਨਾਂ ਦਾ ਨੰਬਰ ਦੇਵਾਂਗੇ, ਉੱਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ ਜੀ ਤੇ ਆਪਣੀ ਫਰਮ ਦਾ ਨਾਮ ਜੀ।
ਮੇਰਾ ਨਾਮ ਹੈ ਆਰਕੀਟੈਕਟ ਸਤੀਸ਼ ਕੁਮਾਰ ਗੋਇਲ, ਮੇਰੀ ਫਰਮ ਹੈ ਗੋਇਲ ਆਰਕੀਟੈਕਟ ਐਂਡ ਬਿਲਡਰ ਜੀ, ਮਾਨਸਾ।
ਜੀ ਜੀ ਜੀ,
ਹੁਣ ਆਪਾਂ ਜਿਹੜਾ ਖੜੇ ਆ ਇਸ ਟਾਈਮ ਤੇ ਇੱਕ ਹਸਪੀਟਲ ਬਣ ਰਿਹਾ ਸੈਂਟਰਲ ਪਾਰਕ ਦੇ ਨੇੜੇ ਵਾਟਰ ਵਰਕਸ ਰੋਡ ਤੇ ਹਸਪੀਟਲ ਬਣ ਰਿਹਾ ਇਹ।
ਠੀਕ ਹੈ ਜੀ। ਜੀ ਜੀ
ਚਾਰ ਮੰਜ਼ਲੀ ਬਿਲਡਿੰਗ ਬਣ ਰਹੀ ਹੈ ਇਹ, ਜਿਹਦੇ ਵਿੱਚ ਪਾਰਕਿੰਗ ਬੇਸਮੈਂਟ ਦੇ ਵਿੱਚ ਅਲੱਗ ਬਣ ਰਹੀ ਹੈ।
ਜੀ, ਠੀਕ ਹੈ ਜੀ।
ਤੇ ਇਹ ਤੁਸੀਂ ਹੁਣ ਦੇਖ ਰਹੇ ਹੋ ਸਾਡਾ ਕੰਮ, ਤੁਸੀਂ ਇੱਥੇ ਦੇਖ ਰਹੇ ਹੋ ਜ਼ੋਰਾਂ ਤੇ ਚੱਲ ਰਿਹਾ ਹੈ।
ਜੀ,
ਨੌ ਮਹੀਨਿਆਂ ਦੇ ਵਿੱਚ ਅਸੀਂ ਇਹ ਕੰਮ ਕੰਪਲੀਟ ਕਰਕੇ ਦੇਣਾ, ਸਿਰਫ ਨੌ ਮਹੀਨਿਆਂ ਦੇ ਵਿੱਚ ਸ਼ਹਿਰ ਦੇ ਵਿੱਚ, ਵਿਦ ਫਰਨੀਚਰ, ਵਿਦ ਏਸੀ, ਸਾਰਾ ਕੁਝ ਕੰਪਲੀਟ।
ਸਿਰਫ ਨੌ ਮਹੀਨਿਆਂ ਦੇ ਵਿੱਚ। ਠੀਕ ਹੈ ਜੀ, ਉਹ ਵੀ ਸ਼ਹਿਰ ਦੇ ਵਿੱਚ ਜੀ।
ਲਿਫਟਾਂ ਲੱਗ ਰਹੀਆਂ ਨੇ, ਤੁਹਾਨੂੰ ਦਿਖਾਵਾਂਗੇ ਅਸੀਂ।
ਠੀਕ ਹੈ ਜੀ।
ਜਿਹੜਾ ਸਾਡਾ ਕੰਮ ਹੈ, ਜਿਹੜਾ ਸਾਡਾ ਮਟੀਰੀਅਲ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਵੀ ਕਿਹੜਾ ਕਿਹੋ ਜਿਹਾ ਮਟੀਰੀਅਲ ਵਰਤ ਰਹੇ ਅਸੀਂ।
ਜੀ ਜੀ ਜੀ,
ਹਰ ਚੀਜ਼ ਬ੍ਰਾਂਡਡ ਵਰਤੀ ਜਾਂਦੀ ਸਾਡੇ ਕੋਲ, ਨੌਨ ਬ੍ਰਾਂਡਡ ਦਾ ਕੋਈ ਕੰਮ ਨਹੀਂ, ਤਾਂ ਕਿ ਪਾਰਟੀ ਨੂੰ ਕੱਲ੍ਹ ਨੂੰ ਹਰੇਕ ਦੀ ਗਰੰਟੀ ਮਿਲ ਸਕੇ, ਗਰੰਟੀ ਵਾਰੰਟੀ ਉਹਨਾਂ ਨੂੰ ਜਿੰਨੀ ਕੰਪਨੀ ਦੀ ਹੁੰਦੀ ਆ ਉਹ ਮਿਲ ਸਕੇ, ਤਾਂ ਕਿ ਪ੍ਰੋਬਲਮ ਨਾ ਆਵੇ ਕੱਲ੍ਹ ਨੂੰ ਕੋਈ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ।
ਤਾਂ ਕਰਕੇ ਅਸੀਂ ਇਹ ਚੀਜ਼ ਜਿਹੜਾ ਹੈ ਹਰ ਚੀਜ਼ ਦਾ ਬ੍ਰਾਂਡ ਵਰਤਦੇ ਹਾਂ।
ਜੀ ਸਰ, ਹਾਂਜੀ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਜੀ, ਹੋਰ ਕਿਹੜੇ ਕਿਹੜੇ ਜਿਹੜੇ ਪ੍ਰੋਜੈਕਟ ਆਪਾਂ ਕਮਰਸ਼ੀਅਲ ਮਾਨਸਾ ਦੇ ਵਿੱਚ ਬਣਾਏ ਹੋਏ ਆ?
ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਸਾਡੇ ਵੀਰ ਜੀ ਮਾਨਸਾ ਦੇ ਜਿੰਨੇ ਕਮਰਸ਼ੀਅਲ ਪ੍ਰੋਜੈਕਟ ਨੇ ਉਹ ਸਾਰੇ ਦੇ ਸਾਰੇ ਤਕਰੀਬਨ ਤਕਰੀਬਨ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ, ਉਹ ਮੇਰੇ ਬਣੇ ਹੋਏ ਨੇ, ਸਾਡੀ ਟੀਮ ਦਾ ਹਿੱਸਾ ਹੈ ਜੀ।
ਜੀ ਜੀ, ਠੀਕ ਹੈ ਜੀ। ਜੀ
ਉਹਦੇ ਵਿੱਚ ਭਾਵ ਕੀ ਹੈ ਜੀ, ਈਡਨ ਗਾਰਡਨ ਸਾਡੇ ਮਾਨਸਾ ਦੀ ਆਨ ਬਾਨ ਸ਼ਾਨ ਜਿਹੜਾ ਹੈ ਪੈਲਸ ਈਡਨ ਗਾਰਡਨ, ਉਹ ਵੀ ਮੇਰਾ ਬਣਿਆ ਹੋਇਆ ਵਿਦ ਮਟੀਰੀਅਲ ਟੋਟਲ ਕੰਪਲੀਟ।
ਜੀ ਜੀ, ਠੀਕ ਹੈ ਜੀ।
ਦਸ ਮਹੀਨੇ ਦੇ ਵਿੱਚ ਅਸੀਂ ਉਹ ਤਿਆਰ ਕਰਤਾ ਸੀ ਪਹਿਲੇ, ਹਾਂ ਦਸ ਮਹੀਨੇ ਤਿਆਰ ਕਰਤਾ ਸੀ।
ਮੈਰਿਜ ਪੈਲੇਸ ਦਸ ਮਹੀਨੇ ਜੀ, ਕਮਾਲ ਹੈ ਜੀ।
ਇਹ ਸਾਡੀ ਟੀਮ ਦਾ ਇੱਕ ਉਹ ਹੈ ਮਿਹਨਤ ਸੀ, ਜਿਹਦੇ ਕਰਕੇ
ਠੀਕ ਹੈ ਜੀ। ਮਹਾਰਾਜ, ਸਭ ਤੋਂ ਵੱਡੀ ਗੱਲ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਕੋਲ ਟਾਈਮ ਹੀ ਨਹੀਂ ਹੈਗਾ, ਪਰ ਉਹ ਟਾਈਮ ਨੂੰ ਤੁਸੀਂ ਬਖੂਬੀ ਸਮਝਦੇ ਹੋ ਵੀ ਆਪਾਂ ਘੱਟ ਸਮੇਂ ਦੇ ਵਿੱਚ ਕਿਵੇਂ ਸੋਹਣੀ ਚੀਜ਼ ਬਣਾ ਕੇ ਦੇਣੀ ਹੈ
ਟਾਈਮ ਨਹੀਂ ਹੈਗਾ ਜੀ। ਚਲ ਲੇਕਿਨ ਦੂਸਰਾ ਸਾਡਾ ਜਿਹੜਾ ਮੋਟਿਵ ਹੁੰਦਾ ਹੈ ਪਾਰਟੀ ਨੂੰ ਸੈਟੀਸਫਾਈ ਕਰਨਾ, ਟਾਈਮ ਦੇ ਨਾਲ ਨਾਲ ਵੀ ਮਟੀਰੀਅਲ ਦੇ ਵਿੱਚ ਵੀ ਪਾਰਟੀ ਆਉਂਦੀ ਹੈ, ਪਾਰਟੀ ਸਾਡੇ ਕੋਲ ਗੇੜਾ ਮਾਰੇ ਜਾਂ ਨਾ ਮਾਰੇ ਸਾਨੂੰ ਕੋਈ ਮਤਲਬ ਨਹੀਂ, ਲੇਕਿਨ ਕੰਮ ਏ ਵਨ ਮਿਲੂਗਾ ਉਹਨਾਂ ਨੂੰ।
ਜੀ। ਠੀਕ ਹੈ ਜੀ। ਪਾਰਟੀ ਤਰ੍ਹਾਂ ਗੇੜਾ ਤੁਸੀਂ ਮਾਰਨਾ, ਤੁਹਾਡੀ ਟੀਮ ਨੇ ਮਾਰਨਾ, ਵੀ ਤਸੱਲੀ ਕਰਾ ਕੇ ਦੇਣੀ ਹੈ ਜੀ।
ਹਾਂ ਜੀ, ਬਸ ਤਸੱਲੀ ਕਰਾ ਕੇ ਜੀ।
ਠੀਕ ਹੈ ਜੀ।
ਜਿਵੇਂ ਟਾਈਲਾਂ ਨੇ, ਇਹ ਸਿੰਪੋਲੋ ਕੰਪਨੀ ਦੀ ਟਾਈਲਾਂ ਨੇ, ਮਤਲਬ ਬ੍ਰਾਂਡ ਦੀ ਟਾਈਲ ਹੈ, ਠੀਕ ਹੈ ਜੀ।
ਜੀ ਠੀਕ ਹੈ ਜੀ। ਬ੍ਰਾਂਡ ਦੀ ਟਾਇਲ ਹੈ ਜੀ।
ਆਹ ਲਾਈਟਾਂ ਪਾਈਆਂ ਹੋਈਆਂ ਜਿਹੜੀਆਂ ਜੀ, ਇਹ ਊਸ਼ਾ ਕੰਪਨੀ ਦੀ ਸੁਬਾ ਦੀਆਂ ਲਾਈਟਾਂ ਨੇ ਇਹ।
ਜੀ, ਸ਼ੋਭਾ ਦੀ ਜੀ।
ਮਤਲਬ ਜੀ ਜੋ ਰਿਕੁਆਇਰਮੈਂਟ ਹੈ ਹਸਪੀਟਲ ਦੇ ਵਿੱਚ, ਆਪਣੀ ਵੱਡੀ ਲਾਈਟ ਦੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਅਸੀਂ ਵੱਡੀਆਂ ਲਾਈਟਾਂ ਪਾਈਆਂ ਹੋਈਆਂ ਨੇ।
ਠੀਕ ਹੈ ਜੀ,
ਜਿੱਥੇ ਛੋਟੀ ਲਾਈਟ ਦੀ ਰਿਕੁਆਇਰਮੈਂਟ ਹੈ, ਛੋਟੀ ਪਾਉਣੀ ਆ।
ਠੀਕ ਹੈ ਜੀ।
ਮਤਲਬ ਬਾਕੀ ਸਾਡੇ ਇਲੈਕਟ੍ਰੀਸ਼ੀਅਨ ਮੇਨ ਜਸਵੰਤ ਜੀ ਨੇ, ਇਹ ਤੁਹਾਨੂੰ ਸਾਡੇ ਇਲੈਕਟ੍ਰੀਕਲ ਬਾਰੇ ਇਹ ਜ਼ਿਆਦਾ ਦੱਸ ਦੇਣਗੇ ਤੁਹਾਨੂੰ।
ਜੀ ਜੀ। ਤੇ ਸਤਿ ਸ਼੍ਰੀ ਅਕਾਲ ਜੀ। ਆਪਾਂ ਇਲੈਕਟ੍ਰੀਕਲ ਦੀ ਗੱਲ ਕਰਾਂਗੇ, ਉਸ ਤੋਂ ਪਹਿਲਾਂ ਇੱਕ ਵਾਰ ਨਾ ਆਪਾਂ ਥੋੜਾ ਜਿਹਾ ਹਸਪੀਟਲ 'ਚ ਗੇੜਾ ਦੇ ਲਈਏ।
ਹਾਂਜੀ ਹਾਂਜੀ, ਆਓ ਤੁਹਾਨੂੰ ਵਿਜ਼ਿਟ ਕਰਾਓ।
ਆ ਜਾਓ ਵੀ ਸਰ ਨਾਲ ਨਾਲ। ਇਹ ਇੱਕ ਚੀਜ਼ ਹੋਰ ਖਾਸ ਹੁੰਦੀ ਹੈ ਜੀ, ਜਿਹੜਾ ਡਿਜ਼ਾਈਨ ਆ ਗਿਆ, ਇੱਕ ਬਿਲਡਰ ਦਾ ਕੰਮ ਆ ਗਿਆ, ਕੰਟਰੈਕਟਰ ਦਾ ਕੰਮ ਆ ਗਿਆ, ਉਹ ਚੀਜ਼ ਨੂੰ ਬਣਾ ਕੇ ਦੇਣਾ, ਪਰ ਜਿਹੜਾ ਡਿਜ਼ਾਈਨ ਆ ਗਿਆ ਉਹ ਡਿਜ਼ਾਈਨ ਵੀ ਫਿਰ ਤੁਸੀਂ ਤਿਆਰ ਕਰਾ ਕੇ ਦਿਓ।
ਹਾਂਜੀ ਹਾਂਜੀ ਹਾਂਜੀ, ਡਿਜ਼ਾਈਨ ਵੀ ਮੈਂ ਕਰ ਦਿੰਦਾ। ਜੇ ਕਿਸੇ ਨੇ ਬਾਹਰੋਂ ਬਣਵਾ ਲਿਆ ਡਿਜ਼ਾਈਨ ਤਾਂ ਉਹਦੇ ਮੁਤਾਬਕ ਅਸੀਂ ਕੰਮ ਕਰ ਦਿੰਦੇ ਹਾਂ।
ਠੀਕ ਹੈ ਜੀ,
ਅਸੀਂ ਦੋਨੇ ਤਰ੍ਹਾਂ ਦੇ ਕੰਮ ਹੀ ਕਰਦਾ, ਉਹ ਵੀ ਮੈਂ ਆਰਕੀਟੈਕਟ ਵੀ ਹਾਂ ਖੁਦ।
ਠੀਕ ਹੈ ਜੀ।
ਅਗਰ ਅਗਲੇ ਨੇ ਡਿਜ਼ਾਈਨ ਵੀ ਮੈਥੋਂ ਕਰਾਉਣਾ ਹੈ ਤਾਂ ਅਸੀਂ ਡਿਜ਼ਾਈਨ ਵੀ ਕਰਦੇ ਹਾਂ, ਜਿਹਦੇ ਵਿੱਚ ਮੇਰਾ ਐਸੋਸੀਏਟ ਮੁੰਡਾ ਸੰਨੀ ਹੈ।
ਜੀ
ਅਸੀਂ ਮਤਲਬ ਰਲ ਕੇ ਡਿਜ਼ਾਈਨ ਤਿਆਰ ਕਰਦੇ ਹਾਂ।
ਠੀਕ ਹੈ ਜੀ। ਮਤਲਬ ਪ੍ਰੋਪਰ ਸਾਰੀ ਟੀਮ ਬਣੀ ਹੋਈ ਹੈ ਜੀ।
ਹਾਂਜੀ, ਪੂਰੀ ਟੀਮ ਹੈ ਸਾਡੀ ਜੀ।
ਤੇ ਆ ਦੋਸਤੋ ਤੁਸੀਂ ਦੇਖ ਸਕਦੇ ਹੋ, ਇਹ ਹਸਪੀਟਲ ਤੁਸੀਂ ਨੌਂ ਮਹੀਨਿਆਂ 'ਚ ਕਿਹਾ ਜੀ, ਕਦੋਂ ਤੱਕ ਇਹ ਓਪਨਿੰਗ ਹੋਣੀ ਹੈ ਜੀ?
ਹਾਂਜੀ, ਤੇਈ ਅਪ੍ਰੈਲ ਦੀ ਓਪਨਿੰਗ ਹੈ ਜੀ ਇਹਦੀ।
ਅੱਛਾ, ਪੂਰੇ ਜੋਰਾਂ ਸ਼ੋਰਾਂ ਦਾ ਕੰਮ ਚੱਲ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ, ਆਹ ਤੁਸੀਂ ਦੇਖ ਰਹੇ ਹੋ।
ਜੀ। ਤੇ ਇਧਰ ਲਿਫਟ ਦੀ ਜੀ ਜੀ।
ਹਾਂਜੀ, ਆਹ ਲਿਫਟਾਂ ਲੱਗ ਰਹੀਆਂ ਦੋ, ਇਹ ਲਿਫਟਾਂ ਵੀ ਮੈਂ ਲਵਾ ਕੇ ਦੇ ਰਹੇ ਹਾਂ ਅਸੀਂ, ਵਿੱਚ ਹੀ ਲਿਫਟਾਂ ਲਗਵਾ ਕੇ ਦੇ ਰਹੇ ਹਾਂ।
ਠੀਕ ਹੈ ਜੀ,
ਠੀਕ ਹੈ ਜੀ। ਆਹ ਫਰਨੀਚਰ ਮਾਰ ਰਿਹਾ ਦੇਖੋ, ਇਹ ਜਿਹੜੀਆਂ ਆਹ ਸ਼ੈਲੀਆਂ ਨੇ, ਇਹ ਜਿਹੜੀਆਂ ਅਟੈਂਡੈਂਟ ਬੈੱਡ ਹੁੰਦੇ ਨੇ, ਆਪਣੇ ਪੇਸ਼ੈਂਟ ਬੈੱਡ ਹੁੰਦੇ, ਉਹਨਾਂ ਦੇ ਨਾਲ ਲੱਗਣਗੀਆਂ ਇਹ।
ਠੀਕ ਜੀ, ਉਹਨਾਂ ਦੇ ਨਾਲ ਲੱਗਣਗੇ ਜੀ।
ਹਾਂਜੀ
ਮਤਲਬ ਹਸਪੀਟਲ ਦੀ ਜੋ ਵੀ ਰਿਕੁਆਇਰਮੈਂਟ ਹੈ ਉਹ ਚੀਜ਼ ਆਪਾਂ
ਹਾਂਜੀ, ਇਹ ਹੋ ਗਈ ਆ ਗਿਆ ਜੀ।
ਜੀ ਆ ਵੀ ਦੇਖ ਸਕਦੇ ਹਾਂ ਆਪਾਂ ਹਨਾ, ਸਾਰਾ ਐਕਸ਼ਨ ਟੈਸਟ ਆ, ਐਕਸ਼ਨ ਟੈਸਟ।
ਹਾਂਜੀ, ਇਹ ਦਰਵਾਜ਼ੇ ਦੇਖੋ, ਪੂਰੀ ਕੰਪਨੀ ਦੇ, ਬ੍ਰਾਂਡਡ ਕੰਪਨੀ ਦੇ, ਐਕਸ਼ਨ ਟੀਚਰ ਕੰਪਨੀ ਦੇ ਦਰਵਾਜ਼ੇ ਲੱਗੇ ਹੋਏ।
ਬਿਲਕੁਲ ਜੀ, ਬਿਲਕੁਲ ਜੀ।
ਇਹ ਦੇਖੋ, ਇੱਥੇ ਆਕਸੀਜਨ ਪੈਨਲ ਆ ਜਾਂਦਾ ਸਾਡੇ ਕੋਲੇ। ਹਸਪੀਟਲ ਰਿਕੁਆਇਰਮੈਂਟ ਕੀ ਹੁੰਦੀ ਹੈ?
ਜੀ
ਪੇਸ਼ੈਂਟ ਐਮਰਜੈਂਸੀ ਕੀ ਹੋ ਜਾਂਦੀ ਹੈ? ਆਕਸੀਜਨ, ਨਾਈਟ੍ਰੋਜਨ ਤੇ ਸੈਕਸ਼ਨ ਪਾਈਪ, ਏਅਰ ਪਾਈਪ, ਉਹ ਸਾਡੀਆਂ ਇਹਦੇ ਚ ਆ ਰਹੀਆਂ ਨੇ।
ਜੀ।
ਆਹ ਲੱਗਿਆ ਪਿਆ ਤੁਹਾਡੇ ਸਾਹਮਣੇ ਲੱਗਿਆ ਪਿਆ, ਇਹ 'ਚ ਪਾਈਪਾਂ ਪਾਈਆਂ ਹੋਈਆਂ ਸੀ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਕਮੈਂਟ ਕਰਕੇ ਤੁਸੀਂ ਵੀ ਦੱਸਿਓ ਵੀ ਕੰਮ ਕਿਵੇਂ ਲੱਗਿਆ, ਬਹੁਤ ਸੋਹਣੇ ਤਰੀਕੇ ਨਾਲ, ਕਿਉਂਕਿ ਜੋ ਰਿਕੁਆਇਰਮੈਂਟ ਹੈ ਇੱਕ ਡਾਕਟਰ ਦੀ ਹੁੰਦੀ ਆ, ਹਸਪੀਟਲ ਦੀ ਹੁੰਦੀ ਆ, ਉਹ ਤੋਂ ਕਿਤੇ ਹਟ ਕੇ ਜ਼ਿਆਦਾ ਮਤਲਬ ਆਪਾਂ ਕੰਪਲੀਟ ਕਰਕੇ ਦਿੰਦੇ।
ਹਾਂਜੀ, ਇਹ ਤੋਂ ਜ਼ਿਆਦਾ ਸਾਡੀ ਕੋਸ਼ਿਸ਼ ਹੀ ਰਹਿੰਦੀ ਹੈ ਵੀ ਉਹਨਾਂ ਨੂੰ ਆਉਣ ਵਾਲੇ ਪੰਜ ਚਾਰ ਸਾਲਾਂ 'ਚ ਵੀ ਪੂਰਾ ਪ੍ਰੋਬਲਮ ਆਵੇ ਕੋਈ ਵੀ, ਜੋ ਐਡਵਾਂਸ ਦੇ ਵਿੱਚ ਉਹਨਾਂ ਨੂੰ ਚਾਹੀਦੀ ਚੀਜ਼ ਹੈ, ਉਹ ਸਾਨੂੰ ਪਤਾ ਕੀ ਚਾਹੀਦਾ ਉਹਨਾਂ ਨੂੰ, ਅਸੀਂ ਪਹਿਲਾਂ ਹੀ ਪ੍ਰੋਵਾਈਡ ਕਰਾ ਦਿੰਦੇ ਹਾਂ ਜੀ, ਉਹਨਾਂ ਦੇ ਕਹੇ ਤੋਂ ਵੀ ਨਹੀਂ।
ਠੀਕ ਹੈ ਜੀ। ਜੀ ਜੀ। ਠੀਕ ਹੈ ਜੀ। ਜੀ ਆ ਜਾਓ ਸਰ।
ਹਾਂਜੀ, ਪੁਆਇੰਟ ਤੋਂ ਸਾਡੇ ਫਾਇਰ ਦਾ ਸਾਰਾ ਸਿਸਟਮ ਅਸੀਂ ਪੂਰਾ ਇੰਸਟਾਲ ਕਰਕੇ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਸਾਰੀ ਬਿਲਡਿੰਗ ਦੇ ਵਿੱਚ ਫਾਇਰ ਦਾ ਪੂਰਾ ਸਿਸਟਮ ਹੈ, ਸਪ੍ਰਿੰਕਲਰ ਲਾਉਣੇ ਆ, ਹੋਜ਼ ਪਾਈਪਾਂ ਲਾਉਣੇ ਆ, ਸਾਰੀ ਪੂਰਾ ਕੰਪਲੀਟ ਕੰਪਲੀਟ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਹ ਡਕਟ ਹੈ, ਸਾਰੇ ਹੀ ਪਾਈਪਾਂ ਉੱਪਰ ਜਾ ਰਹੀਆਂ ਨੇ। ਇਹਦਾ ਕੀ ਬੈਨੀਫਿਟ ਹੈ ਵੀ ਕੱਲ ਨੂੰ ਕੋਈ ਲੀਕੇਜ ਹੈ, ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇੱਥੇ ਹੋ ਜਾਊਗਾ, ਤੁਹਾਨੂੰ ਕੋਈ ਤੋੜ ਭੰਨ ਕਰਨ ਦੀ ਲੋੜ ਨਹੀਂ ਪੈਣੀ।
ਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਸਾਰੀਆਂ ਓਪਨ ਰੱਖੀਆਂ ਨੇ ਆਪਾਂ।
ਗੇਟ ਖੋਲੋ, ਇੱਥੇ ਰਿਪੇਅਰ ਹੋ ਜਾਊਗਾ।
ਠੀਕ ਹੈ ਜੀ, ਖੁੱਲੀਆਂ ਰੱਖਿਆ ਹੀ ਨਹੀਂ ਹੈਗਾ ਵੀ ਇੱਕ ਦਿਨ ਆਪਣਾ ਹਸਪਤਾਲ ਬੰਦ ਰਹਿ ਜਾਊਗਾ।
ਹਾਂਜੀ ਹਾਂ, ਬਸ ਇਹ ਸਾਡੀ ਇਲੈਕਟ੍ਰੀਕਲ ਦੀ ਡਕਟ ਆ ਗਈ ਇੱਧਰ,
ਠੀਕ ਠੀਕ ਹੈ ਜੀ।
ਇੱਧਰ ਸਾਡੀ ਆਹ ਇਲੈਕਟ੍ਰੀਕਲ ਦੀ ਡਕਟ ਆ ਗਈ। ਕੱਲ੍ਹ ਨੂੰ ਇਲੈਕਟ੍ਰੀਕਲ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਨੂੰ ਇੱਥੇ ਰਿਪੇਅਰ ਹੈ ਸਾਰੀ ਚੀਜ਼।
ਜੀ ਜੀ
ਪੂਰੇ ਫਲੋਰ ਤੱਕ ਚੱਲਦਾ।
ਜੀ।
ਤੇ ਇਹ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਕੀ ਵੱਖਰਾ ਕੀਤਾ ਆਪਾਂ ਇਹਦੇ ਵਿੱਚ? ਕਿਉਂਕਿ ਕੰਮ ਦਾ ਵੈਸੇ ਪਤਾ ਤਾਂ ਕਹਿੰਦੇ ਹੁੰਦੇ ਨਾ ਪਿੰਡ ਦਾ ਘਰਾਂ ਤੋਂ ਲੱਗ ਜਾਂਦਾ, ਪਰ ਥੋੜੀ ਸਫਾਈ ਦਾ ਹੀ ਪਤਾ ਲੱਗ ਰਿਹਾ ਵੀ ਬੰਦੇ ਨੇ ਬਾਈ ਨੇ ਯਾਰ ਸਿਰਾ ਕੀਤਾ ਪਿਆ ਹੈਗਾ।
ਕੋਈ ਗੱਲ ਨਹੀਂ।
ਹਾਂਜੀ ਬਾਈ।
ਸਾਡਾ ਇਹ ਹੈ ਜੀ, ਜਦੋਂ ਅਸੀਂ ਕੰਮ ਸਟਾਰਟ ਕੀਤਾ, ਬਿਲਕੁਲ ਲੇਟੈਸਟ ਕੰਮ ਇਹ ਆ, ਅਸੀਂ ਲੈਂਟਰ 'ਚ ਪਾਈਪ ਨਹੀਂ ਪਾਈ ਕੋਈ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹਦੇ ਨਾਲ ਛੱਤ ਕਮਜ਼ੋਰ ਹੁੰਦੀ ਆ। ਅਸੀਂ ਸਾਰੀ ਪਾਈਪ ਹੈਂਗ ਕੀਤੀ ਆ, ਉੱਤੇ ਕਲੰਪਿੰਗ ਕੀਤੀ ਆ ਛੱਤ ਤੇ, ਵੀ ਵਜਨ ਵੀ ਨਾ ਆਵੇ ਛੱਤ ਤੇ।
ਉੱਪਰ ਕਲੰਪ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਨਾਲੇ ਕੋਈ ਉੱਨੀ ਇੱਕੀ ਹੁੰਦੀ ਹੈ ਕੱਲ ਨੂੰ ਠੀਕ ਕਰਨੀ ਵੀ ਸੌਖੀ ਰਹੇ।
ਪੌਲੀ, ਹਾਂਜੀ ਹਾਂਜੀ ਹਾਂਜੀ, ਉੱਨੀ ਕੀ ਆ, ਲੈਂਟਰ ਦੇ ਵਿੱਚ ਕੋਈ ਦਿੱਕਤ ਆਵੇ, ਇਹ 'ਚ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਜੀ।
ਦੂਜੀ ਗੱਲ ਇਹ ਆ, ਪੋਲੀ ਕੈਪ ਆਪਾਂ ਵਾਇਰ ਯੂਜ਼ ਕਰ ਰਹੇ ਹਾਂ ਜੀ, ਸ਼ਨਾਈਡਰ ਦਾ ਐਮਸੀਬੀ ਲਾ ਰਹੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਸ਼ਨਾਈਡਰ ਐਮਸੀਬੀ ਐਲ ਐਨ ਟੀ switch ਲਾ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਜਿਹਦਾ ਕੋਈ ਵੀ ਬ੍ਰਾਂਡਡ ਸਿਸਟਮ ਆ ਸਾਰਾ A to Z।
ਜੀ। ਠੀਕ ਹੈ, ਸਾਰਾ ਗਾਰੰਟੀ ਵਾਲੀ ਚੀਜ਼ ਹੈਗੀ, ਬ੍ਰਾਂਡਡ ਲੱਗੀ ਹੋਈ ਹੈਗੀ।
ਹਾਂਜੀ ਹਾਂਜੀ ਹਾਂਜੀ
ਤੇ ਆਹ ਦੇਖੋ ਤੁਸੀਂ ਪਾਈਪਾਂ ਵਗੈਰਾ ਫਿਟਿੰਗ ਦੇਖ ਸਕਦੇ ਹੋ ਵੀ ਕੱਲ ਨੂੰ ਕੋਈ ਵੀ ਇਲੈਕਟ੍ਰੀਸ਼ੀਅਨ ਤੋਂ ਕੰਮ ਕਰਾਉਣਾ
ਹਾਂਜੀ ਹਾਂਜੀ।
ਹਾਂਜੀ,
ਆਸਾਨੀ ਨਾਲ ਸਮਝ ਕੇ ਕੰਮ ਕਰ ਸਕਦਾ ਉਹ।
ਜਿਹੜਾ ਅਸੀਂ ਪੈਨਲ ਬਣਾਇਆ, ਡੇਢ ਸੌ ਕਿਲੋ ਲੋਡ ਆ ਤਕਰੀਬਨ ਦਾ ਜੀ।
ਠੀਕ ਹੈ ਜੀ।
ਡੇਢ ਸੌ ਕਿਲੋ ਲੋਡ ਦਾ ਪਾਵਰ ਫੈਕਟਰ ਲਾਇਆ, ਹਰੇਕ ਫਲੋਰ ਦੇ ਦੋ ਦੋ ਕੰਟਰੋਲ ਨੇ, ਪਾਵਰ ਦਾ ਅਲੱਗ, ਫਾਇਰ ਦਾ ਅਲੱਗ, ਲਾਈਟ ਦਾ ਅਲੱਗ। ਐ ਨਹੀਂ ਹੈਗਾ ਵੀ ਪਾਵਰ ਬੰਦ, ਪਾਵਰ ਬੰਦ ਹੋਊ ਤਾਂ ਇਕੱਲੀ ਪਾਵਰ ਬੰਦ ਹੋਊ, ਐ ਨਹੀਂ ਵੀ ਲਾਈਟ ਬੰਦ ਹੋ ਜੂ ਕੋਈ ਕੰਮ ਕਰਨਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਰੇਕ ਫਲੋਰ ਦੇ ਤਿੰਨ ਕੰਟਰੋਲ ਨੇ ਤਕਰੀਬਨ, ਯੂਪੀਐਸ, ਪਾਵਰ ਤੇ ਆਪਣਾ ਲਾਈਟਿੰਗ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਵੱਖਰੀਆਂ ਵੱਖਰੀਆਂ ਤਿੰਨ ਤਿੰਨ ਸਪਲਾਈਆਂ ਆ ਰਹੀਆਂ ਇਕੱਲੇ ਇਕੱਲੇ ਫਲੋਰ।
ਮਤਲਬ ਮਤਲਬ ਇਹ ਨਹੀਂ ਹੈਗਾ ਵੀ ਇੱਕ ਹਨੇਰਾ ਛਾ ਜਾਊਗਾ।
ਹਾਂਜੀ ਹਾਂ, ਨਹੀਂ ਹਨੇਰਾ ਨਹੀਂ ਹੁੰਦਾ ਹੁੰਦਾ ਜੀ, ਕਦੇ ਵੀ ਹਨੇਰਾ ਹੁੰਦਾ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸਾਡਾ ਡਾਇਲਸਿਸ ਰੂਮ ਹੈ, ਜਿਹਦੇ ਵਿੱਚ ਤੁਹਾਨੂੰ ਦੱਸਦੇ ਆ ਦੋ।
ਜੀ। ਜੀ।
ਤੁਸੀਂ ਅੱਜ ਕਿਸੇ ਬੜੇ ਚਲੇ ਜਾਇਓ, ਤੁਹਾਨੂੰ ਡਾਇਲਸਿਸ ਰੂਮ ਤਾਂ ਮਿਲ ਜਾਣਗੇ, ਪਰ ਬੜੇ ਉੱਥੇ ਸਾਰਾ ਕੁਝ ਹੋਚ ਪੁੱਛ ਹੋਇਆ ਪਿਆ ਹੁੰਦਾ, ਉੱਥੇ ਹੀ ਪਾਣੀ ਵਾਲਾ, ਉੱਥੇ ਸਿਸਟਮ।
ਹਾਂਜੀ। ਠੀਕ ਹੈ ਜੀ। ਬਿਲਕੁਲ ਜੀ।
ਸਾਡੇ ਆ ਦੋ ਚੀਜ਼ਾਂ ਡਾਇਲਸਿਸ ਰੂਮ ਨਾਲ ਅਸੀਂ ਅਲੱਗ ਲੈ ਕੇ ਦਿੱਤੀਆਂ ਨੇ।
ਅਲੱਗ ਦੇ ਦਿੱਤੀਆਂ ਜੀ।
ਖਾਣੇ 'ਚ ਹਰ ਚੀਜ਼ ਜਿਹੜੀ ਡਾਇਲਸਿਸ ਨੂੰ ਚਾਹੀਦੀ ਹੁੰਦੀ ਹੈ, ਸਾਰੀ ਕਵਰ ਹੋਏਗੀ।
ਵੀ ਨਰਸ ਨੇ ਜੋ ਅਲੱਗ ਕੰਮ ਕਰਨਾ ਉਹ ਇੱਥੋਂ ਕਰ ਲੈਣਾ ਆਪਦਾ।
ਹਾਂਜੀ, ਇੱਥੇ ਹੀ ਹੋਏਗੀ। ਟੈਂਕ ਪਾਣੀ ਇੱਥੇ ਹੀ ਸਾਡਾ ਜਿਹੜਾ ਟੈਂਕੀਆਂ ਹੋਣੀਆਂ ਪਾਣੀ ਦੀਆਂ, ਉਹ ਇੱਥੇ ਅਲੱਗ ਹੋਣੀਆਂ ਕਮਰੇ ਦੇ ਵਿੱਚ, ਮਤਲਬ ਸਾਰੀ ਸ਼ੁੱਧ।
ਠੀਕ ਹੈ। ਠੀਕ ਹੈ ਜੀ।
ਅਸੀਂ ਆਰਓ ਉੱਪਰ ਲਗਾਤਾ ਵੀ ਇੱਥੇ ਨਹੀਂ ਭੁਚਾਲ ਪਾਇਆ ਕੋਈ, ਉਹਦੀ ਸਪਲਾਈ ਸਾਰੀ ਇੱਥੇ ਆ ਰਹੀ ਹੈ ਸਾਡੀ ਆਰਓ ਦੀ, ਉਹ ਪੁਆਇੰਟ ਨੇ ਸਾਡੇ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਲੇਕਿਨ ਆਰ ਆਰਓ ਜਿਹੜਾ ਹੈਗਾ ਟੈਂਕੀ ਉੱਪਰ ਅਲੱਗ ਲੱਗੇਗੀ, ਉੱਥੋਂ ਤਿੰਨ ਵਾਰੀ ਆਰਓ ਹੋ ਕੇ ਪਾਣੀ ਫੇਰ ਆਏਗਾ ਡਾਇਲਸਿਸ ਰੂਮ ਦੇ ਵਿੱਚ।
ਠੀਕ ਹੈ ਜੀ। ਜੀ। ਤੇ ਰੌਸ਼ਨੀ ਦਾ ਵੀ ਪੂਰਾ ਪ੍ਰਬੰਧ ਰੱਖਿਆ ਹੈ, ਕਿਉਂਕਿ ਮਰੀਜ਼ ਅੱਧਾ ਤਾਂ ਕਹਿੰਦੇ ਹੁੰਦੇ ਬਾਹਰ ਦੇਖ ਕੇ ਹੀ ਠੀਕ ਹੋ ਜਾਂਦਾ।
ਰੋਸ਼ਨੀ ਦਾ ਫੁੱਲ ਬਣਾ ਤੁਸੀਂ ਦੇਖ ਰਹੇ ਹੋ। ਹਾਂ, ਬਿਲਕੁਲ ਜੀ, ਬਿਲਕੁਲ। ਤੁਹਾਨੂੰ ਇੱਥੇ ਹਰ ਚੀਜ਼ ਦੀ ਇੱਕ ਵਿਜ਼ੀਬਿਲਟੀ ਮਿਲੂਗੀ ਤੇ ਲਾਈਟ ਵੀ ਮਿਲੂਗੀ ਤੇ ਏਅਰ ਮਿਲੂ।
ਜੀ।
ਆ ਫਰੈਸ਼ ਏਅਰ ਦੇ ਪੁਆਇੰਟ ਨੇ ਪਾਏ ਹੋਏ ਸੀ।
ਠੀਕ ਹੈ ਜੀ।
ਫਰੈਸ਼ ਏਅਰ ਦੇ ਪੁਆਇੰਟ ਤੁਹਾਨੂੰ ਸਾਡੇ ਸਾਰੇ ਕਿਤੇ ਮਿਲਣਗੇ।
ਅੱਛਾ ਜੀ।
ਜਿਵੇਂ
ਇਹ ਸਿੱਧੀ ਬਾਹਰੋਂ ਮਤਲਬ ਆਪਣਾ ਅਟੈਚ ਹੋਣੀ।
ਹਾਂਜੀ ਜਿਹੜੀ ਹਾਂਜੀ ਉਹਦੇ ਨਾਲ ਲੱਗ ਜਾਣਗੇ, ਫੈਨ ਲੱਗ ਜਾਣਗੇ, ਉਹ ਫਰੈਸ਼ ਏਅਰ ਸਾਡੇ ਇੱਥੇ ਸਿੱਟਣਗੇ ਜਿਹੜੀ ਹੈਗੀ ਆ।
ਠੀਕ ਹੈ। ਠੀਕ ਹੈ ਜੀ।
ਆਹ ਸਪ੍ਰਿੰਕਲਰ ਲੱਗੇ ਹੋਏ ਨੇ ਦੇਖੋ, ਇਹ ਇਹ ਜੇ ਕੱਲ੍ਹ ਨੂੰ ਫਾਇਰ ਹੁੰਦੀ ਹੈ, ਇਹ ਆਟੋਮੈਟਿਕਲੀ ਪਾਣੀ ਆਟੋਮੈਟਿਕਲੀ ਪਾਣੀ ਛੱਡਣਗੇ ਨਾਲ ਦੀ ਨਾਲ।
ਠੀਕ। ਕੱਲ ਨੂੰ ਫਾਇਰ ਦੀ ਕੋਈ ਪ੍ਰੋਬਲਮ। ਠੀਕ ਹੈ ਜੀ। ਜੀ ਸਰ।
ਇਹ ਸਾਡੀ ਲੱਕੜ ਦੀ ਟੀਮ ਹੈ ਜੀ, ਬੜੀ ਮਿਹਨਤੀ, ਤੇ ਸਾਡੇ ਜਿਹੜੇ ਮੈਂ ਮੇਨ ਕੰਟਰੈਕਟਰ ਨੇ ਲੱਕੜ ਦੇ, ਉਹਨਾਂ ਦੇ ਬੇਟਾ ਹੈ, ਉਹ ਅੱਜ ਕੰਮ ਗਏ ਹੋਏ ਨੇ ਤੇ ਕੰਮ ਬਾਰੇ ਤੁਹਾਨੂੰ ਇਹ ਦੱਸਣਗੇ ਥੋੜਾ ਜਿਹਾ ਵੀ ਦੱਸੋ ਜੀ ਕੰਮ ਬਾਰੇ ਕੀ ਆਇਆ ਹੋਇਆ ਕੰਮ ਆਪਣਾ।
ਠੀਕ ਠੀਕ ਹੈ ਬਾਈ, ਉਹਨਾਂ ਦਾ ਕੰਮ ਵੀ ਦੱਸਦਾ, ਬਹੁਤ ਸਾਫ ਸਫਾਈ ਨਾਲ ਕੀਤਾ ਹੋਇਆ। ਠੀਕ ਜੀ ਜੀ
ਕੰਮ ਆਪਣਾ ਕੰਮ ਆ ਜਿਹੜਾ ਲੱਕੜ ਦਾ ਸਾਰਾ ਸਾਡਾ ਪੈਨਲ ਸਭ ਮਸ਼ੀਨ 'ਤੇ ਹੁੰਦਾ ਅਤੇ ਇਹਦੀ ਸਾਰੀ ਕਟਿੰਗ ਸਾਰੀ ਪੂਰੀ ਵਧੀਆ ਹੁੰਦੀ ਆ ਅਤੇ ਜਿਹੜਾ ਸਰਮਾਇਕਾ ਸਾਡਾ ਕਟਿੰਗ ਤੋਂ ਬਾਅਦ ਲੱਗਦਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਹਾਂ, ਸਾਰਾ ਜਿਹੜਾ ਕੰਮ ਹੈ ਫੈਵੀਕੋਲ ਨਾਲ, ਪੇਸਟਿੰਗ ਸਾਰੀ ਫੈਵੀਕੋਲ ਨਾਲ ਹੁੰਦੀ ਆ, ਕੋਈ ਹੀਟੈਕਸ ਵਗੈਰਾ ਉਹ ਯੂਜ਼ ਨਹੀਂ ਕਰਦੇ।
ਠੀਕ ਹੈ ਜੀ।
ਜਿਹੜੀ ਵੀ ਸਾਡੇ ਕੰਮ ਦੀ ਕੁਆਲਿਟੀ ਆ, ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਬਾਕੀ ਜਿਹੜੇ ਮੇਨ ਕੰਮ ਹੁੰਦਾ, ਜਿਹੜੇ ਕੋਈ ਜੁਆਇੰਟ ਵਗੈਰਾ, ਉਹਨਾਂ ਨੂੰ ਸਾਰਿਆਂ ਨੂੰ ਵੱਧ ਪ੍ਰਾਇਓਰਿਟੀ ਦਿੱਤੀ ਜਾਂਦੀ ਆ।
ਠੀਕ ਹੈ ਜੀ।
ਹਾਂਜੀ, ਜਿਹੜਾ ਕੰਮ ਆ ਉਹ ਸਾਡਾ ਜਿੰਨਾ ਟਾਈਮ 'ਤੇ ਐਕੂਰੇਸੀ ਨਾਲ ਸਾਰਾ ਕੰਮ ਹੁੰਦਾ ਜੀ।
ਠੀਕ ਹੈ ਬਾਈ ਜੀ। ਅੱਗੇ ਬਾਈ ਹੋਰਾਂ ਦਾ ਕੰਮ ਵੀ ਦੀਂਦਾ ਹੈਗਾ, ਸਾਰੇ ਸਾਰੇ ਦਰਵਾਜ਼ੇ ਵਗੈਰਾ ਸਾਰਾ ਬਾਈ ਹੋਰਾਂ ਨੇ ਕੀਤਾ ਹਨਾ ਲੱਕੜ ਦਾ ਕੰਮ ਜੀ।
ਪਲੰਬਿੰਗ ਦਾ ਕੰਮ ਤਾਂ ਸਾਰੇ ਕਿਤੇ ਹੁੰਦਾ ਜੀ, ਟੂਟੀਆਂ, ਵਾਸ਼ ਬੇਸਿਨ, ਇੱਟਾਂ ਉਹੀ ਹੁੰਦੀਆਂ ਨੇ, ਪਰ ਉਹ ਟੈਕਨੀਕ ਦਾ ਹੀ ਫਰਕ ਹੁੰਦਾ ਥੋੜ੍ਹਾ ਜਿਹਾ ਕੰਮ ਕਰਾਉਣ ਦਾ।
ਜੀ ਬਿਲਕੁਲ ਜੀ, ਲਵਾਉਣ ਦਾ ਕਰਾਉਣ ਦਾ ਜੀ।
ਹਾਂਜੀ, ਜਿਹੜੀ ਸਾਡੀ ਟੈਕਨੀਕ ਹੈ, ਅਸੀਂ ਉਹੀ ਉਹਨਾਂ ਦੀ ਗੱਲ ਨਾਲ ਅਸੀਂ ਫਲੋਰ 'ਚ ਕੋਈ ਪੈਪ ਪਾਈਏ ਤੇ ਨਾ ਅਸੀਂ ਛੱਤ 'ਚ ਕੋਈ ਪੈਪ ਪਾਈਏ, ਸਾਡੀ ਸਾਰੀ ਪੈਪ ਹੈਂਗ ਕੀਤੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਤੁਸੀਂ ਦੇਖੋਗੇ ਸਾਡੀ ਸਾਰੀ ਪੈਪ ਪਲੰਬਿੰਗ ਦੀ ਜਿੰਨੀ ਜਾ ਰਹੀ ਹੈ, ਇਹ ਸਾਰੀ ਹੈਂਗ ਕੀਤੀ ਹੋਈ ਹੈ।
ਸਾਰੇ ਆ ਦੇਖ ਸਕਦੇ ਹੋ ਦੋਸਤੋ, ਦਿਖਾ ਦਿਓ ਬਾਈ ਜੀ। ਜੀ
ਉਸ ਤੋਂ ਬਾਅਦ ਸਾਡੀ ਉਹ ਤੁਸੀਂ ਦੇਖੋ ਇੱਧਰਲੀ ਸਾਈਡ, ਇੱਧਰ ਆਓ ਵੀਰ ਜੀ, ਇੱਧਰ ਉਹਨੂੰ ਫੋਕਸ ਕਰਿਓ ਕੈਮਰੇ ਨੂੰ, ਉਹ ਖੁੱਲ੍ਹਣ ਵਾਲੀ ਲਾਈ ਹੋਈ ਸੀ ਟੀ, ਉਹ ਖੁੱਲ੍ਹ ਜੂ ਜਦੋਂ ਜੇ ਕੋਈ ਬਲੋਕੇਜ ਆਉਂਦੀ ਹੈ, ਸਰੀਆ ਸਿੱਧਾ ਮਾਰੋ ਤਾਂ ਤੁਹਾਨੂੰ ਪ੍ਰੋਬਲਮ ਨਹੀਂ ਆਊ, ਪੱਟਣ ਦੀ ਲੋੜ ਨਹੀਂ, ਕਿਤੇ ਕੱਟ ਮਾਰਨ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ।
ਜੀ ਉਹ ਉਹ ਜੀ। ਠੀਕ ਹੈ ਜੀ। ਜਦੋਂ ਵੀ ਲੋੜ ਆਪਾਂ ਨੂੰ।
ਇਹਨੂੰ ਖੋਲੋ ਨਾਲ ਨਾਲ ਸਾਡੇ ਖੁੱਲ੍ਹਣ ਵਾਲੇ ਪੁਆਇੰਟ ਲੱਗਣਗੇ।
ਠੀਕ ਹੈ ਜੀ। ਜੀ ਮਤਲਬ ਮੇਨ ਗੱਲ ਜਿਹੜਾ ਆਪਣੀ ਗਲੀ ਹੈ ਤੇ ਤੁਰੇ ਫਿਰਦੇ ਆਪਾਂ, ਇਹਦੇ ਉੱਪਰ ਹੀ ਆਪਣਾ ਇਲੈਕਟ੍ਰੀਸ਼ੀਅਨ ਦਾ, ਪਲੰਬਿੰਗ ਦਾ ਸਾਰੀ ਟੈਨਸ਼ਨ ਇੱਥੇ ਹੀ ਪਈ ਹੈਗੀ।
ਹਾਂਜੀ ਹਾਂਜੀ, ਸਾਰਾ ਉੱਪਰ ਹੈ। ਹਾਂਜੀ,
ਡਾਊਨ ਸੀਲਿੰਗ ਦੇ ਉੱਪਰ ਹੀ ਹੈ।
ਇਹ ਨਹੀਂ ਹੈਗਾ ਵੀ ਆਪਾਂ ਮਰੀਜ਼ ਕੋਲੇ ਉਹ ਕਰ ਦਾਂਗੇ ਪ੍ਰੋਬਲਮ ਦੇ ਦਾਂਗੇ, ਸਭ ਤੋਂ ਵੱਡੀ ਗੱਲ
ਜਿਹੜੀ ਗੱਲ ਹੈਗੀ ਹੈ ਤੇ ਮਤਲਬ ਫਿਰ ਉਸ ਤੋਂ ਬਾਅਦ ਹਰ ਚੀਜ਼ ਨੂੰ ਖਿਆਲ ਰੱਖਿਆ ਵੀ ਆਪਾਂ ਨੂੰ ਵੱਢਣੀ ਨਾ ਪਵੇ ਪੈਪ ਕੱਲ੍ਹ ਨੂੰ, ਖੋਲੋ ਤੇ ਬਸ ਸਿੱਧਾ ਵੀ ਲੀਕੇਜ ਕਰੂਗੀ, ਹੋਰ ਕਰੂਗੀ, ਇਹ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਇਹਨੂੰ ਖੋਲ ਕੇ ਸਿੱਧਾ ਆਪਾਂ ਕੰਮ ਕਰ ਸਕਦੇ ਹਾਂ।
ਜੀ। ਠੀਕ ਹੈ ਜੀ।
ਮਤਲਬ
ਤੇ ਜੇ ਹੁਣ ਗੱਲ ਕਰੀ ਟਾਈਮ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਆਪਾਂ ਜੋ ਟਾਈਮ ਤੁਸੀਂ ਕਹਿਤਾ ਵੀ ਉਹਦੇ ਵਿੱਚ ਕੰਪਲੀਟ ਕਰ ਦਿੰਦੇ ਹੋ
ਟਾਈਮ ਇਹ ਨੌ ਨਾਲ ਸਾਡੀ ਜਿਹੜੀ ਕਮਰਸ਼ੀਅਲ ਕੰਮਾਂ ਦੇ ਵਿੱਚ ਸਾਰੀ ਟਾਈਮ ਬਾਉਂਡੇਸ਼ਨ ਹੁੰਦੀ ਹੈ ਜੀ।
ਜੀ। ਠੀਕ ਹੈ ਜੀ।
ਹੁਣ ਫਰਦਰ ਇੱਕ ਕੰਮ ਹੋ ਰਿਹਾ ਹੈ, ਉਹਦੇ ਵਿੱਚ ਵੀ ਟਾਈਮ ਬਾਉਂਡ ਹੈ। ਉਹ ਕੰਪਨੀ ਦਾ ਵੱਡਾ ਬਹੁਤ ਵੱਡਾ ਸ਼ੋਰੂਮ ਹੈ, ਕੰਪਨੀ ਨੂੰ ਦੇਣਾ ਉਹਨਾਂ ਨੇ, ਉਹ 'ਚ ਵੀ ਇਹੀ ਇਕੱਤੀ ਦਸੰਬਰ ਤੱਕ ਕਹਿੰਦੇ ਸਾਨੂੰ ਕੰਪਲੀਟ ਕਰਕੇ ਦੇਣਾ।
ਠੀਕ ਹੈ ਜੀ।
ਉਹ ਹੁਣ ਸਟਾਰਟ ਕਰਨਾ ਸੀ, ਪੰਜ ਸੱਤ ਦਿਨਾਂ 'ਚ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ ਤੇ ਉਹਦੀ ਪਹਿਲੀ ਟਾਈਮ ਬਾਉਂਡ ਹੈ ਵੀ ਇਕੱਤੀ ਦਸੰਬਰ ਤੱਕ ਉਹ ਕੰਪਲੀਟ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਕਮਰਸ਼ੀਅਲ ਕੰਮਾਂ ਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹੀ ਹੁੰਦੀ ਹੈ ਟਾਈਮ ਬਾਉਂਡ, ਤੇ ਉਹ ਸਾਡੀ ਪਰਫੈਕਟ ਹੈ।
ਟਾਈਮ, ਬਿਲਕੁਲ ਜੀ, ਟਾਈਮ ਦੀ ਜੀ। ਠੀਕ ਹੈ ਜੀ।
ਹਾਂਜੀ, ਸਾਨੂੰ ਕੰਮ ਦਿਨ ਰਾਤ ਕਰਨਾ ਪਵੇ, ਕੁਛ ਕਰਨਾ ਪਵੇ, ਟੀਮ ਜਿੰਨੀ ਮਰਜ਼ੀ ਲਗਾਉਣੀ ਪਵੇ, ਸਾਡਾ ਟਾਈਮ ਤੇ ਸਾਨੂੰ ਕੰਮ ਮਿਲੂ।
ਕਰੀਏ ਜੀ ਜੀ।
ਇਸ ਟਾਈਮ ਮੇਰੇ ਕੋਲ ਘੱਟੋ ਘੱਟ ਸਾਰੀ ਟੀਮਾਂ ਦੋ ਸੌ ਬੰਦਾ ਕੰਮ ਕਰ ਰਿਹਾ ਜੀ।
ਠੀਕ ਹੈ ਜੀ। ਜੀ ਆਪਾਂ ਦੇਖ ਹੀ ਸਕਦੇ ਹਾਂ ਇੱਥੇ ਹੀ ਮਤਲਬ ਵੀਹ ਮੁੰਡੇ ਤਾਂ ਇੱਥੇ ਹੀ ਖੜੇ ਨੇ ਜੀ।
ਹਾਂਜੀ ਹਾਂਜੀ ਹਾਂਜੀ, ਸਾਰੇ ਫਲੋਰਾਂ ਤੇ ਕੰਮ ਚੱਲ ਰਿਹਾ ਜੀ ਤੇ ਸਾਰੇ ਚੀਜ਼ਾਂ ਦੇ ਮਤਲਬ ਉਹ
ਤੇ ਜੀ ਤੇ ਜੀ ਤੇ ਹੁਣ ਇੱਕ ਗੱਲ ਕਰੀਏ ਜੀ, ਜੇ ਆਪਾਂ ਵਿਦ ਮਟੀਰੀਅਲ ਚ ਹੁਣ ਇੱਕ ਜੋ ਵੀ ਆਪਣੇ ਦਰਸ਼ਕ ਵੀਰ ਦੇਖ ਰਹੇ ਨੇ, ਇੱਕ ਉਹਨਾਂ ਨੂੰ ਹੁੰਦਾ ਵੀ ਕੀ ਰੇਟ ਚੱਲਦਾ, ਪ੍ਰਾਈਸ ਕੀ ਚੱਲਦਾ,
ਇਹ ਪ੍ਰਾਈਸ ਵੀ ਜੀ ਇਹ ਕੋਈ ਉਹ ਨਹੀਂ ਹੈਗਾ, ਪਰਮਾਨੈਂਟ ਪੱਕੇ ਨਹੀਂ ਹੁੰਦੇ।
ਠੀਕ ਹੈ ਜੀ।
ਇਹ ਕੀ ਹੁੰਦਾ, ਤੁਹਾਡੇ ਜਦੋਂ ਇੱਕ ਪ੍ਰਾਈਸ ਕਰਨਾ ਇਹਦਾ ਤਾਂ ਇੱਕ ਬੈਠ ਕੇ ਮੀਟਿੰਗ ਹੁੰਦੀ ਹੈ।
ਮਤਲਬ ਐਗਰੀਮੈਂਟ ਹੋਣਾ ਉੱਪਰ।
ਤੁਸੀਂ ਫਲੋਰਿੰਗ ਕਰਾਉਣੀ ਹੈ, ਫਲੋਰਿੰਗ ਦਾ ਬਜਟ ਦੇ ਤੁਹਾਡਾ ਕਿਹਾ ਜਾਂ ਸਸਤਾ ਹੈ, ਮਹਿੰਗਾ ਹੈ।
ਠੀਕ ਹੈ, ਵੀ ਕਜਾਰੀਆ ਲਵਾਉਣੀ ਹੈ, ਸਪੋਲੋ ਲਵਾਉਣੀ, ਕਿਹੜੀ ਲਵਾਉਣੀ ਤੁਸੀਂ?
ਹਾਂਜੀ, ਮਤਲਬ ਜਿਹੇ ਜਿਹਾ ਬ੍ਰਾਂਚ 'ਚ ਕੰਮ ਕਰਾਉਣਾ ਉਸ ਹਿਸਾਬ ਨਾਲ ਰੇਟ ਹੁੰਦਾ। ਸਾਡਾ ਕੋਈ ਧੋਖੇ ਰੇਟ ਨਹੀਂ ਲੈਂਦੇ ਅਸੀਂ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਕਰਦੇ।
ਠੀਕ ਹੈ,
ਅਸੀਂ ਬਕਾਇਦਾ ਸਾਰਾ ਕੁਝ ਦੱਸ ਕੇ ਇੱਕ ਰੇਟ ਨਾਲ ਐਗਰੀਮੈਂਟ ਕਰਦੇ ਹਾਂ ਵੀ ਟਾਇਲ ਅਸੀਂ ਪੰਜਾਹ ਰੁਪਏ ਫੁੱਟ ਦੀ ਲਾਵਾਂਗੇ।
ਠੀਕ ਹੈ, ਠੀਕ ਹੈ ਜੀ।
ਕੱਲ੍ਹ ਨੂੰ ਤੁਸੀਂ ਚਾਲੀ ਰੁਪਏ ਫੁੱਟ ਦੀ ਟਾਇਲ ਪਸੰਦ ਕਰ ਲਓ, ਤੁਹਾਨੂੰ ਅਸੀਂ ਦਸ ਰੁਪਏ ਫੁੱਟ ਦੇ ਪੈਸੇ ਕੱਟ ਦਾਂਗੇ।
ਕਿਆ ਬਾਤ ਹੈ ਜੀ।
ਤੁਸੀਂ ਸੱਤਰ ਰੁਪਏ ਫੁੱਟ ਦੀ ਲੈ ਲਓ ਤਾਂ ਅਸੀਂ ਵੀਹ ਰੁਪਏ ਫੁੱਟ ਦੇ ਤੁਹਾਡੇ ਤੋਂ ਅਸੀਂ ਪੈਸੇ ਲੈ ਲਾਂਗੇ।
ਲੈ ਲਾ।
ਸਾਡੀ ਖੁੱਲ੍ਹੀ ਕਿਤਾਬ ਵਾਲਾ ਅਸੀਂ ਬਿਜ਼ਨਸ ਕਰਦੇ ਹਾਂ।
ਠੀਕ ਹੈ ਬਾ, ਜਿਹੜਾ ਐਗਰੀਮੈਂਟ ਦੇਦਾ ਜੀ ਉਹ 'ਚ ਜੋ ਵਧਾਉਣਾ ਹੈ ਵਧ ਜੂਗਾ, ਘਟਾਉਣਾ ਘਟ ਜੂਗਾ।
ਹਾਂਜੀ, ਉਹ ਹਾਂਜੀ ਕਰ ਜੂਗਾ ਜੀ। ਅਸੀਂ ਮਟੀਰੀਅਲ ਹਰ ਲਿਖ ਕੇ ਦੇਵਾਂਗੇ ਜੀ, total material with rate ਲਿਖ ਕੇ ਦਿੰਦੇ ਹਾਂ ਵੀ ਟਾਇਲ ਹੈ।
ਠੀਕ ਹੈ ਜੀ। ਜੀ, with rate ਜੀ।
ਕੱਲ੍ਹ ਨੂੰ ਪਸੰਦ, ਅੱਜ ਸਟਾਰਟਿੰਗ 'ਚ ਪਸੰਦ ਨਹੀਂ ਆਉਂਦੀ ਬੰਦੇ ਦੇ, ਉਦੋਂ ਨਹੀਂ ਆਈਡੀਆ ਹੁੰਦਾ ਮੈਂ ਕਿਹੋ ਜਿਹੀ ਲਵਾਉਣੀ ਹੈ।
ਬਿਲਕੁਲ ਜੀ। ਜੀ,
ਬਾਅਦ 'ਚ ਬਜਟ ਘੱਟ ਘੱਟ ਵੱਧ ਵੀ ਸਕਦਾ ਬੰਦੇ ਦਾ।
ਬਿਲਕੁਲ ਜੀ।
ਜਦੋਂ ਆਪਾਂ ਬਿਲਡਿੰਗ ਬਣਾਉਣੇ ਆ ਬਹੁਤ ਰੁਪਈਏ ਲੱਗ ਜਾਂਦੇ ਨੇ ਜੀ, ਤਾਂ ਕੀ ਹੁੰਦਾ ਉਹਨੂੰ ਆਪਾਂ ਘੱਟ ਵੱਧ ਵੀ ਕਰ ਸਕਦੇ ਹਾਂ, ਬਜਟ ਨੂੰ ਅੱਗੇ ਤੋਂ ਵਧਾ ਵੀ ਸਕਦੇ ਹਾਂ, ਘਟਾ ਵੀ ਸਕਦੇ ਹਾਂ।
ਜੀ, ਠੀਕ ਹੈ ਜੀ। ਜੀ ਜੀ,
ਇਸ ਤਰ੍ਹਾਂ ਹੀ ਦਰਵਾਜ਼ੇ ਹੈ, ਅਸੀਂ ਤਾਂ ਸਾਰੇ ਐਲੂਮੀਨੀਅਮ ਦੇ ਲਗਵਾਵਾਂਗੇ, ਉਸ ਤੋਂ ਤੁਸੀਂ ਕਹਿੰਦੇ ਲੱਕੜ ਦੇ ਲਗਵਾਉਣੇ ਆ।
ਠੀਕ ਹੈ ਜੀ।
ਇਹਨਾਂ ਐਲੂਮੀਨੀਅਮ ਦੇ ਦਰਵਾਜ਼ੇ ਹੋਏ ਸੀ ਆਪਣੇ ਪਹਿਲਾਂ, ਇਹ ਬਾਅਦ 'ਚ ਕਹਿੰਦੇ ਲੱਕੜ ਦੇ ਲਵਾਉਣੇ ਆ, ਇਹ ਵਾਧਾ ਘਾਟਾ ਹੋ ਗਿਆ ਜੀ ਸਾਡਾ।
ਜੀ, ਇਹ ਵਾਧਾ ਘਾਟਾ। ਠੀਕ ਹੈ ਬਾਈ ਜੀ।
ਇਹ ਚੀਜ਼ ਹੋ ਜਾਂਦੀ ਹੈ ਵੀ ਇਸ ਲਈ ਸਾਡਾ ਜਿਹੜਾ ਰੇਟ ਹੈ ਇਹਦੇ 'ਚ ਕੋਈ ਫਿਕਸ ਰੇਟ ਨਹੀਂ ਹੁੰਦਾ, ਇਹ ਵੇਖ ਕੇ ਮੀਟਿੰਗ ਨਾਲ ਹੀ ਹੁੰਦਾ।
ਜੀ,
ਸਾਡੇ ਬੜਾ ਮਤਲਬ ਮਾਰਜਨ ਰੱਖਦੇ ਅਸੀਂ, ਨੋਮੀਨਲ ਮਾਰਜਨ ਰੱਖਦੇ ਹਾਂ ਅਸੀਂ।
ਠੀਕ ਹੈ ਜੀ।
ਮਾਰਜਨ ਪਾਰਟੀ ਤੋਂ ਨਹੀਂ ਲੈਂਦੇ, ਸਾਡਾ ਮਾਰਜਨ ਸਾਨੂੰ ਹੋਲਸੇਲ 'ਚ ਮਾਲ ਮਿਲਦੇ ਨੇ, ਸਾਡਾ ਤਾਂ ਮਾਰਜਨ ਉਹ 'ਚੋਂ ਕੱਢਦੇ ਹਾਂ ਅਸੀਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਬਹੁਤ ਇਹ ਚੀਜ਼ ਕੋਈ ਨਹੀਂ ਦੱਸਦਾ ਹੈਗਾ।
ਹਾਂਜੀ
ਸਭ ਤੋਂ ਵੱਡੀ ਗੱਲ ਹੈ ਵੀ ਜੋ ਹੋਲਸੇਲ 'ਚ ਆਪਾਂ ਇਕੱਠਾ ਮਾਲ ਚੱਕਦੇ ਹਾਂ, ਉਹ ਚੀਜ਼ 'ਚੋਂ ਆਪਾਂ ਨੂੰ ਮਾਰਜਨ ਮਿਲ ਜਾਂਦਾ।
ਹਾਂਜੀ। ਹੁਣ ਤੁਸੀਂ ਇੱਕ ਫਾਰ ਐਗਜ਼ਾਮਪਲ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਮੈਂ, ਇੱਕ ਟਰਾਲੀ ਮੰਗਾਉਣੀ ਰੇਤੇ ਦੀ ਤਾਂ ਉਹ ਦਸ ਰੁਪਏ ਕੁਇੰਟਲ, ਪੰਦਰਾਂ ਰੁਪਏ ਕੁਇੰਟਲ ਮਹਿੰਗੀ ਆਉਂਦੀ ਹੈ, ਕਿਉਂ ਕਿਰਾਇਆ ਲਾਉਂਦੇ ਨੇ, ਲੇਬਰ ਲੋਡਿੰਗ ਲਾਉਂਦੇ ਨੇ, ਅਨਲੋਡਿੰਗ ਲਾਉਂਦੇ ਨੇ।
ਬਿਲਕੁਲ ਜੀ।
ਅਸੀਂ ਟਰਾਲੇ ਲਾਉਣੇ ਇਕੱਠੇ ਤਾਂ ਸਾਨੂੰ ਪੰਦਰਾਂ ਰੁਪਏ ਫੁੱਟ ਮਗ ਕੁਇੰਟਲ ਮਗਰ ਰੇਤੇ 'ਚੋਂ ਬਚ ਗਿਆ।
ਠੀਕ ਹੈ ਜੀ, ਉਹੀ ਗੱਲ ਹੈ ਵੀ। ਠੀਕ ਹੈ ਜੀ,
ਸੀਮੈਂਟਾਂ ਦੀ ਕੰਪਨੀ ਤੋਂ ਲੈਂਦੇ ਆ, ਸਾਨੂੰ ਪੰਜਾਹ ਸੱਠ ਰੁਪਏ ਬੋਰੀ ਸਾਨੂੰ ਸਸਤੀ ਮਿਲਦੀ ਹੈ।
ਸਸਤੀ ਮਿਲਦੀ ਹੈ। ਬਿਲਕੁਲ।
ਇੱਥੇ ਸਾਰੀ ਚੀਜ਼ਾਂ ਨੇ, ਇਹ ਡਾਇਰੈਕਟ ਕੰਪਨੀ ਤੋਂ ਆਉਂਦੀ ਸਾਡੀ ਪਰਚੇਜ, ਟਾਈਲਾਂ ਦੀ ਵੀ ਆਹ ਚੀਜ਼ਾਂ ਨੇ ਜੈਕੁਆਰ ਦੀ ਹੈ।
ਹਾਂਜੀ ਹਾਂਜੀ ਜੀ
ਅਸੀਂ ਜੈਕੁਆਰ ਦੀ ਜਿਹੜੀ ਚੀਜ਼ ਹੈ ਇਹ ਸਾਰੀ ਡਾਇਰੈਕਟ ਕੰਪਨੀ ਤੋਂ ਆਉਂਦੀ ਸਾਨੂੰ।
ਜੀ, ਬਿਲਕੁਲ ਜੀ, ਬਿਲਕੁਲ ਜੀ।
ਜੀ ਅਸੀਂ ਬ੍ਰਾਂਡ ਦੇਖੋ, ਜੈਕੁਆਰ ਦੀਆਂ ਟੂਟੀਆਂ, ਜੈਕੁਆਰ ਦੀ ਸੀਟਾਂ, ਵਾਸ਼ ਬੇਸਿਨ ਸਭ ਜੈਕੁਆਰ ਕੰਪਨੀ ਦਾ ਬ੍ਰਾਂਡ ਦੇ ਉੱਪਰ।
ਜੀ ਜੀ। ਤੇ ਸਰ ਅਖੀਰ ਤੇ ਦਰਸ਼ਕਾਂ ਨੂੰ ਆਪਣਾ ਨਾ ਲੋਕੇਸ਼ਨ ਦੁਬਾਰਾ ਦੱਸ ਦਈਏ, ਆਪਾਂ ਨੰਬਰ ਸਕਰੀਨ ਤੇ ਦਿੱਤਾ ਹੋਇਆ।
ਮੇਰਾ ਜਿਹੜਾ ਦਫ਼ਤਰ ਹੈ ਜੀ, ਮੇਰਾ ਦਫ਼ਤਰ ਹੈ ਮੰਦਰ ਵਾਲੀ ਗਲੀ, ਆਪੋਜ਼ਿਟ ਸੈਂਟਰਲ ਬੈਂਕ, ਮਾਨਸਾ, ਗੋਇਲ ਆਰਕੀਟੈਕਟ ਐਂਡ ਬਿਲਡਰ ਦੇ ਨਾਮ ਤੇ ਮੇਰਾ ਦਫ਼ਤਰ ਹੈ।
ਜੀ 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 ਜੀ, ਠੀਕ ਹੈ ਜੀ,
ਲੇਕਿਨ ਜਿਹੜੀ ਇਹ ਸਾਈਟ ਬਣ ਰਹੀ ਹੈ, ਇਹ ਬਣ ਰਹੀ ਸੈਂਟਰਲ ਪਾਰਕ ਦੇ ਨੇੜੇ Water bathroom.
ਬਿਲਕੁਲ ਸਾਹਮਣੇ ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਦੋਸਤੋ, ਜੇਕਰ ਤੁਸੀਂ ਵੀ ਕੋਈ ਕਮਰਸ਼ੀਅਲ ਬਿਲਡਿੰਗ ਬਣਾਉਣ ਦੀ ਸੋਚ ਰਹੇ ਹੋ ਤੇ ਸਭ ਤੋਂ ਵੱਡੀ ਜਿਹੜੀ ਇੱਕ ਸੋਚ ਹੁੰਦੀ ਉਹਦੇ ਵਿੱਚ ਆਪਾਂ ਨੂੰ ਟਾਈਮ ਬਾਉਂਡੇਸ਼ਨ ਹੁੰਦੀ ਆ ਵੀ ਯਾਰ ਅੱਠ ਕੁ ਮਹੀਨੇ 'ਚ ਮੇਰੀ ਚੀਜ਼ ਬਣ ਜੂ, ਦਸ ਮਹੀਨੇ 'ਚ ਬਣ ਜੂਗੀ, ਤਾਂ ਉਹ ਵੀ ਸੁਪਨਾ ਬਾਈ ਜੀ ਹੋਰੀ ਪੂਰਾ ਕਰ ਦਿੰਦੇ ਨੇ। ਸਕਰੀਨ ਤੇ ਨੰਬਰ ਦਿੱਤਾ, ਤੁਸੀਂ ਗੱਲਬਾਤ ਕਰ ਸਕਦੇ ਹੋ।
ਤੁਹਾਨੂੰ ਇੱਕ ਗੱਲ ਹੋਰ ਕੱਟ ਕੇ ਤੁਹਾਨੂੰ ਗੱਲ ਕਹਿੰਦੇ ਹੋਣੇ ਆ, ਅਸੀਂ ਕਮਰਸ਼ੀਅਲ ਦੇ ਨਾਲ ਨਾਲ ਰੈਜ਼ੀਡੈਂਸ਼ੀਅਲ ਵੀ ਬਣਾਉਣੇ ਆ।
ਜੀ ਜੀ, ਠੀਕ ਹੈ ਜੀ। ਘਰਾਂ ਦਾ ਵੀ ਕੰਮ ਕਰਦੇ ਜੀ।
ਹਾਂਜੀ, ਘਰਾਂ ਦੇ ਵੀ ਕੰਮ ਕਰਦੇ ਆ ਅਸੀਂ। ਘੱਟੋ ਘੱਟ ਦਸ ਪੰਦਰਾਂ ਕੋਠੀਆਂ ਵੀ ਬਣਾ ਬਣਾਈਆਂ ਨੇ, ਮਤਲਬ ਕੋਠੀਆਂ ਦਾ ਵੀ ਕੰਮ ਵੀ ਕਰਦੇ ਆ ਵੀ ਅਗਰ ਕਿਸੇ ਨੇ ਕੋਠੀ ਵੀ ਬਣਾਉਣੀ ਹੈ ਅਸੀਂ ਉਹ ਵੀ ਬਣਾ ਕੇ ਦੇ ਸਕਦੇ ਆ।
ਠੀਕ ਹੈ ਜੀ,
ਉਹ ਵੀ ਤੁਹਾਨੂੰ ਅਸੀਂ ਤੁਸੀਂ ਜਿਹੜਾ ਹੈਗਾ ਤੁਸੀਂ ਦੇਖੋ ਸਾਡਾ ਕੰਮ ਕਿੱਥੇ ਹੋਏ, ਤੁਹਾਨੂੰ ਦਿਖਾਉਂਦੇ ਆ ਤੇ ਤੁਸੀਂ ਫਿਰ ਸਾਡੀ ਉਸ ਹਿਸਾਬ ਨਾਲ ਕਰੋ।
ਠੀਕ ਹੈ ਜੀ। ਜੀ ਜੀ, ਧੰਨਵਾਦ ਜੀ।